ਸੋ jalandhar ਵੈਸਟ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ, ਦੇਖ ਸਕਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ। ਔਰ ਦੇਖੋ ਮੌਕੇ ਤੇ ਥਾਣਾ ਪੰਜ ਦੀ ਪੁਲਿਸ ਵੱਲੋਂ ਵੱਡੀ ਕਾਰਵਾਈ, ਜਿੱਥੇ ਭਗਵੰਤ ਮਾਨ ਸਰਕਾਰ ਜਿਹੜਾ ਨਸ਼ੇ ਦਾ ਲੱਕ ਤੋੜਨ ਦੇ ਲਈ ਤਿਆਰ ਹੋ ਗਈ ਹੈ, ਤੇ ਉੱਥੇ ਹੀ ਦੇਖੋ ਵੱਡੀਆਂ ਕਾਰਵਾਈਆਂ ਜਿਹੜੀਆਂ ਨਜ਼ਰ ਆ ਰਹੀਆਂ ਨੇ। ਥਾਣਾ ਡਿਵੀਜ਼ਨ ਪੰਜ ਦੀ ਗੱਡੀ ਦੇ ਵਿੱਚ ਦਾਤ ਜਿਹੜੇ ਦੇਖੋ ਬਰਾਮਦ ਹੋਏ ਨੇ। ਇਹ ਘਰ ਦੇ ਵਿੱਚੋਂ ਆਹ ਦੇਖ ਸਕਦੇ ਪੁਲਿਸ ਪ੍ਰਸ਼ਾਸਨ ਨੇ ਦਾਤ ਜਿਹੜੇ ਆ ਬਰਾਮਦ ਕੀਤੇ ਤੇ ਦੋ ਵਿਅਕਤੀ ਇੱਥੋਂ ਦੀ ਰਾਉਂਡ ਅਪ ਕੀਤੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ ਜਿਹੜੀਆਂ ਸਾਈ ਕਲੋਨੀ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। jalandhar ਵੈਸਟ ਦਾ ਇਲਾਕਾ, ਮੌਕੇ ਦੇ ਪੁਲਿਸ ਅਧਿਕਾਰੀ ਜਿਹੜੇ ਲੈ ਕੇ ਜਾ। ਸਰ, ਕੀ ਮਾਮਲਾ ਕੀ ਸੀ ਕਿ ਬੰਦੇ ਜਿਹੜੇ ਲੈ ਕੇ ਜਾ ਰਹੇ, ਕੀ ਮਾਮਲਾ ਕੀ ਹੈ ਜੀ ਇਹ?
ਥਾਣੇਦਾਰ ਨਾਲ ਗੱਲ ਕਰੋ,
ਕੀ ਕੁਲਵੰਤੀ ਹੈ ਕਿ ਮਾਮਲਾ ਥੋੜਾ ਦੱਸ ਦਿਓ।
ਉਧਰ ਗੱਲ ਕਰੋ ਸਾਹਿਬ ਨਾਲ।
ਸੋ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਸਵੀਰ ਜੀ, ਕੀ ਮਾਮਲਾ ਕੀ? ਜਸਵੀਰ ਜੀ, ਜਿਹੜੇ ਦੋ ਬੰਦੇ ਰਾਉਂਡ ਅਪ ਸਰ, ਇਹ ਦੋ ਬੰਦੇ ਜਿਹੜੇ ਦਾਤ ਵੀ ਮਿਲੇ ਉਹਨਾਂ ਕੋਲੋਂ, ਕਿਰਪਾਨਾਂ ਮਿਲੀਆਂ, ਕਿਉਂ ਸਰ, ਕੀ ਮਾਮਲਾ ਕੀ ਸੀ?
ਉਹ ਵੀਰ ਜੀ, ਵੈਰੀਫਾਈ ਕਰਨ ਲੱਗੇ ਆ ਅਜੇ ਤਾਂ ਮੈਂ ਹੁਣ ਆਇਆ ਵਾ, ਅਜੇ ਮੈਂ ਦੋ ਬਾਹਰ ਖਲੋਤਾ ਆ, ਵੈਰੀਫਾਈ ਕਰਦੇ ਫਿਰ ਦੱਸ ਦਿੰਦੇ ਆ।
ਨਹੀਂ, ਜਿਹੜੇ ਬੰਦੇ ਲੈ ਕੇ ਜਾ ਰਹੇ, ਮਾਮਲਾ ਹੈ ਕੀ ਸੀਗਾ, ਥੋੜਾ ਦੱਸ ਤੇ ਦਿਓ।
ਤੁਹਾਡੇ ਸਾਹਮਣੇ ਮੈਂ ਆਇਆ ਹੀ ਆ ਨਾ,
ਨਹੀਂ, ਜੋ raid ਕੀਤੀ ਗਈ ਉਹਦੇ ਬਾਰੇ ਦੱਸ ਦਿਓ। ਇੰਨੀ ਵੱਡੀ ਕਾਰਵਾਈ, ਦੋ ਬੰਦੇ ਲੈ ਚੱਲੇ, ਦਾਤ ਕਿਰਪਾਨਾਂ ਉਹਨਾਂ ਦੇ ਕੋਲੋਂ ਮਿਲੀਆਂ, ਕੀ ਮਾਮਲਾ ਸੀਗਾ?
ਸੂਤਰ ਦੱਸਦੇ, ਕਹਿੰਦੇ ਨਸ਼ੇ ਦੇ ਨਸ਼ੇ ਦੇ ਉੱਤੇ ਕੋਈ raid ਹੋਈ ਆ, nasha ਬਰਾਮਦ ਹੋਇਆ ਕੋਈ
ਵੈਰੀਫਾਈ ਕਰ ਲੈਂਦੇ ਫਿਰ ਤੁਹਾਨੂੰ ਦੱਸ ਦਾਂਗੇ।
nasha ਕਿੰਨਾ ਕੁ ਬਰਾਮਦ ਹੋਇਆ ਜੀ ਇਹਨਾਂ ਕੋਲੋਂ?
ਕੋਈ ਨਹੀਂ ਬਰਾਮਦ ਹੋਇਆ ਅਜੇ, ਵੈਰੀਫਾਈ ਕਰ ਲੈਣ ਦੋ, ਫਿਰ ਤੁਹਾਨੂੰ ਸਭ ਕੁਝ ਦੱਸ ਦਾਂਗੇ।
ਸਰ, ਇਹ ਮਾਮਲਾ ਹੈ ਕੀ ਥੋੜਾ ਜਸਵੀਰ ਜੀ, ਪਤਾ ਤੇ ਹੋਊਗਾ ਹੀ ਵੀ ਬ-
ਉਹ ਤੁਹਾਨੂੰ ਪਤਾ ਵਾ ਵੀ
ਕੋਈ ਇਤਲਾਹ ਆਈ ਹੋਈ, ਕੋਈ ਕੁਝ ਹੋਊਗਾ।
ਕੋਈ ਇਤਲਾਹ ਆਈ ਹੋਊਗੀ ਤੁਹਾਨੂੰ।
ਤੁਹਾਨੂੰ ਪਤਾ ਵਾ ਵੀ ਇਹ ਜਿਹੜਾ ਚੱਲ ਰਿਹਾ ਯੁੱਧ, ਹਾਂ, ਉਹ ਉਹਦੇ ਸੰਬੰਧ ਵਿੱਚ ਤਾਂ ਵੈਰੀਫਾਈ ਕਰਕੇ ਫਿਰ ਤੁਹਾਨੂੰ ਦੱਸਾਂਗੇ
ਯੁੱਧ ਨਸ਼ੇ ਵਿਰੁੱਧ, ਹਾਂਜੀ, ਉਹਦੀ ਉਹਦੇ ਸੰਬੰਧ ਚ।
ਤੇ ਇਹਨਾਂ ਦੇ ਕੋਈ ਪਹਿਲਾਂ ਵੀ ਮੁਕੱਦਮੇ ਹੈਗੇ ਜਸਵੀਰ ਜੀ?
ਕੀ ਆ। ਇਹ ਤੁਹਾਨੂੰ ਪਤਾ, ਰਿਕਾਰਡ ਚੈੱਕ ਕਰਾਂਗੇ ਫਿਰ ਹੀ ਪਤਾ ਲੱਗੂਗਾ।
ਸਰ, ਕਿਹੜੇ ਥਾਣੇ ਲੈ ਕੇ ਜਾ ਰਹੇ ਇਹਨਾਂ ਨੂੰ?
ਕੀ ਬਰਾਮਦ ਕੀ ਹੋਇਆ ਉਹਨਾਂ ਕੋਲ ਇਸ ਟਾਈਮ?
ਅਜੇ ਗਏ ਆ ਉਹ ਕਰ
ਕੀ ਬਰਾਮਦ ਕੁਝ ਮਿਲਿਆ ਨਾ ਹੁਣ?
ਹੁਣ
ਹੁਣ ਮਿਲਿਆ ਨਾ ਕੋਲ ਕੁਝ? ਸੋ ਦੇਖ ਸਕਦੇ ਹੋ ਭਗਵੰਤ ਮਾਨ ਸਰਕਾਰ ਦਾ ਯੁੱਧ ਨਸ਼ੇ ਵਿਰੁੱਧ ਪੁਲਿਸ ਸਰਗਰਮ।
ਉਹ ਮੈਂ
ਦੇਖ ਸਕਦੇ ਹੋ ਸਾਈ ਕਲੋਨੀ ਦੀਆਂ ਤਸਵੀਰਾਂ, ਘਰ ਦੀਆਂ ਤਸਵੀਰਾਂ ਦਿਖਾਵਾਂਗੇ। ਭਾਰੀ ਪੁਲਿਸ ਬਲ ਪਹੁੰਚਿਆ ਸੀ ਇੱਥੇ ਹੁਣੇ ਹੁਣੇ ਹੀ। ਭਾਰੀ ਪੁਲਿਸ ਬਲ ਦੀ ਇੱਥੇ ਤੈਨਾਤੀ ਕਰ ਦਿੱਤੀ ਗਈ ਸੀ। ਥਾਣਾ ਪੰਜ ਦੀ ਪੁਲਿਸ ਮੌਕੇ ਤੋਂ ਵਿਅਕਤੀ ਲੈ ਕੇ ਗਈ ਹੈ। ਦੋ ਵਿਅਕਤੀ ਜਿਹੜੇ ਨੇ ਇਹ ਘਰ ਦੇ ਵਿੱਚੋਂ ਜਿਹੜੇ ਰਾਉਂਡ ਅਪ ਕੀਤੇ ਗਏ ਨੇ। ਘਰ ਦੀਆਂ ਤਸਵੀਰਾਂ ਦੇਖ ਸਕਦੇ ਹੋ। ਮੌਕੇ ਤੇ ਪੁਲਿਸ ਅਧਿਕਾਰੀਆਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜਾ ਯੁੱਧ ਚੱਲ ਰਿਹਾ ਨਸ਼ੇ ਵਿਰੁੱਧ, ਉਹਦੇ ਤਹਿਤ ਜਿਹੜੀ ਇਹ ਕਾਰਵਾਈ ਹੋਈ ਹੈ, ਵੱਡੀ ਕਾਰਵਾਈ ਹੋਈ ਹੈ ਜੀ jalandhar ਵੈਸਟ ਇਲਾਕੇ ਦੇ ਸਾਈ ਕਲੋਨੀ ਦੇ ਵਿੱਚ। ਤਸਵੀਰਾਂ ਤੁਹਾਨੂੰ public update TV ਤੇ ਸਾਂਝੇ ਕਰ ਰਹੇ ਹਾਂ jalandhar ਤੋਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਆਹ ਗੇਟ ਲੱਗਾ ਹੋਇਆ। ਇਸ ਜਗ੍ਹਾ ਦੇ ਉੱਪਰ ਵੱਡੀ ਕਾਰਵਾਈ, ਲੋਕਾਂ ਦਾ ਭਾਰੀ ਇਕੱਠ, ਜਿਹੜੇ ਲੋਕ ਇੱਥੇ ਇਕੱਠੇ ਹੋ ਗਏ ਜੀ। ਗੱਲਬਾਤ ਕਰਾਂਗੇ, ਬਜ਼ੁਰਗ ਇਕੱਠੇ ਹੋਏ ਆ। ਬਾਬਾ ਜੀ, ਕਿਵੇਂ ਦੇਖਦੇ ਹੋ ਕਿ ਕਹਿੰਦੇ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਤਹਿਤ ਜਿਹੜੀ ਇੱਥੇ raid ਕੀਤੀ ਗਈ ਹੈ?
ਕੌਣ ਗਿਆ ਪਤਾ ਨਹੀਂ ਇੱਧਰ ਆ।
ਜੀ, ਤੁਸੀਂ ਕਿੱਥੇ ਰਹਿੰਦੇ ਹੋ ਇੱਥੇ?
ਮੈਂ ਬ- ਬਾਹਰ।
ਹਾਂਜੀ, ਯੁੱਧ ਨਸ਼ੇ ਵਿਰੁੱਧ ਦੇ ਤਹਿਤ ਜਿਹੜੀ ਉੱਥੇ ਕਾਰਵਾਈ ਹੋਈ, ਕਿਵੇਂ ਦੇਖਦੇ ਹੋ ਜੀ?
ਵਧੀਆ ਕੀਤੀ ਜਾ ਰਹੀ ਹੈ।
ਹਾਂ,
ਵਧੀਆ ਕੀਤੀ ਜਾ ਰਹੀ ਹੈ।
ਹਾਂਜੀ,
ਜਿਹੜਾ ਨਸ਼ੇ ਲੋਕ ਵੇਚ
ਮਾਲਕ ਤੇ ਵੀ ਕਾਰਵਾਈ ਹੋਣੀ ਚਾਹੀਦੀ ਜਿਹਨ ਕਿਰਾਏ ਤੇ ਰੱਖੇ ਹੋਇਆ ਹੈ।
ਨਹੀਂ ਦੇਖੋ, ਇੱਥੇ ਨਸ਼ਾ ਗਲੀ ਦੇ ਵਿੱਚ ਵਿਕੂਗਾ।
ਇਹਦਾ ਕਾਕਾ ਮਾਲਕ ਹੈਗਾ, ਕਾਕਾ ਨਿੱਕਾ ਮਾਲਕ ਹੈਗਾ ਵਾ। ਇਹਦੇ ਚਿੱਟਾ ਵੇਚਦੇ, ਸ਼ਰੇਆਮ ਵੇਚਦੇ ਆ, ਧੀਆਂ ਭੈਣਾਂ ਸਾਰੀਆਂ ਲੰਘਦੇ ਸਾਂਝੀਆਂ ਵਾ।
ਉਹੀ ਨਾ ਭਾਜੀ।
ਅੱਛਾ, ਨਸ਼ਾ ਵੇਚਦੇ ਸੀਗੇ ਇੱਥੇ?
nasha ਵੇਚਦੇ ਭਾਈ ਇੱਥੇ, ਆਪਣੀ ਧੀਆਂ ਭੈਣਾਂ ਨੂੰ ਤੰਗ ਕਰਦੇ ਉਹ ਭਾਈ, ਬਹੁਤ ਦੇ ਦੇ ਵੇਚਦੇ ਆ।
ਭਾਜੀ, ਕਿੰਨੀ ਦੇਰ ਤੋਂ nasha ਵੇਚਦੇ ਭਾਜੀ ਆ? ਮੈਂ ਦੇਖੋ, ਮਹੱਲਿਆਂ ਦੇ ਵਿੱਚ ਇਹ ਚੀਜ਼ਾਂ ਸ਼ੋਭਾ ਦਿੰਦੀਆਂ ਭਾਜੀ?
ਭਾਈ ਮੈਂ ਤੇ ਬਸ ਚਲੋ ਬਾਹਰੋਂ ਆਇਆ ਵਾਂ, ਆਪਾਂ ਨੂੰ ਪਤਾ ਨਹੀਂ ਹੈਗਾ ਕੁਝ ਵੀ।
ਨਹੀਂ ਵੈਸੇ ਭਾਜੀ, ਗਲੀ ਮਹੱਲੇ ਦੀ ਚੀਜ਼ਾਂ ਸ਼ੋਭਾ ਦਿੰਦੀਆਂ ਜਿੱਥੇ ਪਰਿਵਾਰ ਰਹਿੰਦੇ ਹੋਣ, ਛੋਟੇ ਛੋਟੇ ਬੱਚੇ
ਉਹ ਭਾਈ ਸ਼ੋਭਾ ਇੱਕ ਰੁਪਿਆ ਨਹੀਂ ਦਿੰਦੇ ਭਾਈ। ਨਸ਼ੇੜੀਏ ਬੰਦੇ ਇੱਥੇ ਖੜੇ ਹੋਣੇ, ਧੀਆਂ ਭੈਣਾਂ ਕੀ ਕਰਨਗੀਆਂ?
ਜੀ। ਪਰ ਹੁਣ ਹੀ ਪੁਲਿਸ ਕਾਰਵਾਈ ਕਰਨ ਲੱਗੀ, ਪਹਿਲਾਂ ਕਿਉਂ ਨਹੀਂ ਪੁਲਿਸ ਦੇ ਧਿਆਨ 'ਚ ਸੀਗੀਆਂ ਚੀਜ਼ਾਂ?
ਪੁਲਿਸ ਅੱਗੇ ਆਉਣਾ ਚਾਹੀਦਾ ਨਾ ਭਾਈ, ਪੁਲਿਸ ਅੱਗੇ ਹੈਗੀ, ਉਹਨਾਂ ਨੇ ਕਾਰਵਾਈ ਕਰਨੀ ਜੋ ਵੀ ਕਰਨੀ ਹੈ।
ਦਾਤ ਵਗੈਰਾ ਹੀ ਬਰਾਮਦ ਹੋਏਗੀ, ਲੜਾਈਆਂ ਝਗੜੇ ਵੀ ਕਰਦੇ ਸੀ ਇਹ,
ਉਹ ਨਹੀਂ ਪਤਾ ਭਾਈ ਆਪਾਂ ਨੂੰ।
nasha ਵੇਚਦੇ ਸੀਗੇ, ਇਹ ਕਨਫਰਮ ਆ?
nasha ਇੱਥੇ ਵਿਕਦਾ ਵਿਕਦਾ
ਵੇਚਦਾ ਸੀਗਾ।
ਮਤਲਬ ਚਿੱਟਾ ਵਿਕਦਾ ਜੀ।
ਹਾਂ, ਚਿੱਟਾ ਵਿਕਦਾ।
ਬਿਲਕੁਲ, ਦੱਸੀਏ ਨੂੰ
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਹੜੀਆਂ ਇਸ ਵੇਲੇ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਆ, ਸਾਈ ਕਲੋਨੀ ਜਿਹੜੀਆਂ ਕਾਲਾ ਸਿੰਘਾਂ ਰੋਡ ਦੀਆਂ ਤਸਵੀਰਾਂ ਨੇ। ਥਾਣਾ ਪੰਜ ਦੀ ਪੁਲਿਸ ਜਿਹੜੀ ਆ ਦੇਖੋ, ਸਾਈ ਕਲੋਨੀ ਦਾ ਗੇਟ ਆ, ਜਿੱਥੇ ਇਹ ਬੰਦੇ ਜਿਹੜੇ ਦਾਤ ਕਿਰਪਾਨਾਂ ਦੇ ਨਾਲ ਜਿਹੜੇ ਫੜੇ ਗਏ ਨੇ, ਉਹਨਾਂ ਦੇ ਕੋਲੋਂ ਦਾਤ ਕਿਰਪਾਨਾਂ ਵੀ ਮਿਲੀਆਂ ਨੇ, ਪੁਲਿਸ ਲੈ ਗਈ ਆ।
ਦੋ ਵਿਅਕਤੀ ਇੱਥੇ ਫੜੇ ਗਏ ਨੇ ਹਥਿਆਰਾਂ ਦੇ ਨਾਲ, ਕਿਰਪਾਨਾਂ, ਹਥਿਆਰ ਸੀ ਇੱਥੇ, nasha ਵੀ ਬਰਾਮਦ ਹੋਇਆ, nasha ਵੀ ਬਰਾਮਦ ਹੋਇਆ, ਨਸ਼ੇ ਦਾ ਵਪਾਰ ਕਰਦੇ ਸੀਗੇ।
ਹੁਣ ਵੇਚੋਗੇ nasha ਤੇ ਪੁਲਿਸ ਪਾਏਗੀ ਨੱਥ। ਭਗਵੰਤ ਮਾਨ ਸਰਕਾਰ ਜਿਹੜੀ ਹੈ ਨਸ਼ੇ ਦੇ ਖਿਲਾਫ ਜਿਹੜੀ ਹੈ ਮੁਹਿੰਮ ਜਿਹੜੀ ਚੱਲ ਰਹੀ ਯੁੱਧ ਨਸ਼ੇ ਵਿਰੁੱਧ ਦੇ ਤਹਿਤ ਜਿਹੜੇ ਬੰਦੇ ਇੱਥੋਂ ਦੀ ਫੜ ਕੇ ਲੈ ਕੇ ਗਏ ਨੇ। ਕਾਲਾ ਗੇਟ ਆ, ਇਸ ਘਰ ਦੇ ਉੱਪਰ raid ਹੋਈ ਹੈ ਔਰ ਇਹ ਵੀ ਸੂਤਰਾਂ ਵੱਲੋਂ ਪਤਾ ਲੱਗਾ ਕਿ ਕੱਲ ਰਾਤ ਹੀ ਸ਼ਾਇਦ ਇਹਨਾਂ ਨੇ ਕਮਰਾ ਕਿਰਾਏ ਤੇ ਲਿਆ ਸੀਗਾ, ਤਾਂ ਅੱਜ ਸਵੇਰੇ raid ਹੋ ਗਈ ਹੈ। ਹੋ ਸਕਦਾ ਪਹਿਲਾਂ ਕੋਈ ਹੋਰ ਟਿਕਾਣਾ ਹੋਵੇ, ਕਿਸੇ ਹੋਰ ਜਗ੍ਹਾ ਦੇ ਉੱਪਰ nasha ਤਸਕਰੀ ਕਰਦੇ ਹੋਣ, ਤਾਂ ਹੁਣ ਜਿਹੜਾ ਰਾਤ ਜਗ੍ਹਾ ਬਦਲੀ ਹੋਵੇ ਤਾਂ ਪੁਲਿਸ ਨੂੰ ਜਿਹੜੀ ਇਸ ਚੀਜ਼ ਦੀ ਭਣਕ ਲੱਗੀ ਹੈ ਤਾਂ ਪੁਲਿਸ ਨੇ raid ਕਰ ਦਿੱਤੀ ਹੈ। ਕਾਰਵਾਈ ਦੌਰਾਨ ਦੇਖ ਸਕਦੇ ਹੋ ਕਿ ਇਸ ਘਰ ਦੇ ਵਿੱਚ raid ਕਰਕੇ ਪੁਲਿਸ ਨੇ ਦੋ ਬੰਦੇ ਜਿਹੜੇ ਨੇ ਰਾਉਂਡ ਅਪ ਕੀਤੇ ਨੇ ਤਾਂ ਉਹਨਾਂ ਕੋਲੋਂ ਦਾਤ ਕਿਰਪਾਨਾਂ ਵੀ ਬਰਾਮਦ ਹੋਈਆਂ ਨੇ ਪੁਲਿਸ।
ਰੈਂਟ ਦੇ ਇਸ ਕੋਲੋਂ ਨਹੀਂ ਰਹਿੰਦਾ ਬੰਦਾ।
ਜਿਹੜਾ ਜਿਹਦੀ ਇਹ ਜਿਹਦਾ ਮਕਾਨ ਹੈਗਾ ਵਾ ਭਾਜੀ,
ਹਾਂ, ਨਿੱਕਾ ਨਿੱਕਾ ਮਕਾਨ ਹੈਗਾ, ਨਿੱਕੇ ਦਾ ਉਹਦਾ ਮਕਾਨ ਆ ਜੀ।
ਤੇ ਜਿਹਨੇ ਦਿੱਤਾ ਉਹਨੂੰ ਪਤਾ ਨਹੀਂ ਸੀ ਕਿ ਅੰਦਰ ਕੀ ਕਰਦੇ ਮੁੰਡੇ, ਮੁੰਡਿਆਂ ਨੂੰ ਮਕਾਨ ਦਿੱਤਾ ਹੋਇਆ ਸੀ।
ਹਾਂ, ਉਹ ਨਹੀਂ ਪਤਾ ਸੀ ਭਾਈ, ਨਸ਼ੇੜੀਏ ਬੰਦੇ ਰਹਿੰਦੇ ਇੱਥੇ ਰਹਿੰਦੇ ਆ।
ਹਾਂ ਹਾਂ
ਗੰਦ ਪਾਇਆ ਇਹਨਾਂ ਨੇ, ਪੂਰਾ ਗੰਦ ਪਾਇਆ ਭਾਈ।
ਹੂੰ
ਉਹ ਪੁਲਿਸ ਵਾਲੇ ਪ੍ਰਸ਼ਾਸਨ ਅੱਗੇ
ਪਰ ਦੇਖੋ ਨਾ ਗੰਦ
ਇਹ ਕਾਰਵਾਈ ਦੇ ਉੱਤੇ ਕਿਵੇਂ ਦੇਖਦੇ ਹੋ, ਕਾਰਵਾਈ ਦੇ ਉੱਤੇ?
ਆਈ, ਕਾਰਵਾਈ ਵਧੀਆ ਹੋਈ ਜੋ ਵੀ ਹੋਈ, ਪੁਲਿਸ ਵਾਲਿਆਂ ਨੇ ਬਹੁਤ ਵਧੀਆ ਕੀਤਾ ਵਾ।
ਪਹਿਲਾਂ ਭਾਜੀ ਭਾਜੀ ਪਹਿਲਾਂ ਕਦੀ ਇਹਨਾਂ ਦੀ ਨਹੀਂ, ਇਹਨਾਂ ਦੀ ਪਹਿਲਾਂ ਕਦੀ ਕੰਪਲੇਂਟ ਹੋਈ, ਕਿਸੇ ਨੇ ਕੀਤੀ ਇਹਨਾਂ ਦੀ ਕਿ
ਮੈਂ ਕਹਿੰਦਾ ਅੱਗੂ ਚੱਕੇ। ਉਹ ਨਹੀਂ ਭਾਈ, ਉਹ ਪਹਿਲੀ ਵਾਰੀ ਆਏ ਇੱਥੇ, ਕਿਸੇ ਨੂੰ ਪਤਾ ਹੀ ਨਹੀਂ ਭਾਈ।
ਨਹੀਂ? ਨਹੀਂ, ਕਿਸੇ ਬੰਦੇ ਨੇ ਆਪ ਪਬਲਿਕ ਨੇ, ਮਹੱਲੇ ਵਾਲੇ ਨੇ ਕੀਤੀ ਕੰਪਲੇਂਟ?
ਡਰਦਾ ਮਾਰਾ ਕੌਣ ਬੋਲਦਾ, ਐਡੇ ਐਡੇ ਲੰਬੇ ਦਾਤ ਲੈ ਕੇ ਲਾਏ, ਕੌਣ ਬੋਲਦਾ ਕਿਸੇ ਅੱਗੇ?
ਮਤਲਬ ਦਾਲ ਕਿਰਪਾਨਾਂ ਕਰ ਲੋਕੀ ਡਰਦੇ ਆ।
ਦਾਤਾਂ ਕੋ ਡਰਦੇ ਆ,
ਮਤਲਬ ਕਿ ਕੋਈ ਤਾਂ ਹੀ ਨਹੀਂ ਸਾਹਮਣੇ ਆਂਦਾ ਪਿਆ ਕਿ ਦਾਤ ਦੂਤ ਹੈਗੇ ਕਿ ਸਾਨੂੰ ਜਾਨ ਨੂੰ ਖਤਰਾ ਹੈ।
ਦਾਤ ਦੂਤ ਹੈਗੇ ਆ ਉਹ। ਬਾਕੀ ਭਾਈ ਡਰਨਾ ਕਾਹਦੀ, ਚੋਰ ਚੱਕੇ ਹੈਗੇ, ਏਦਾਂ ਦੀ ਕਾਹਦੀ ਟੈਨਸ਼ਨ ਹੈਗੀ।
ਠੀਕ ਹੈ ਜੀ।
ਬਿਲਕੁਲ ਦੇਖ ਸਕਦੇ ਹੋ ਜਿਹੜੇ।
ਸੋ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਸੀ, ਇੱਥੇ ਇਲਾਕੇ ਦੇ ਲੋਕਾਂ ਦਾ ਕਹਿਣਾ ਕਿ ਇੱਥੇ nasha ਵਿਕਦਾ ਔਰ ਦੋ ਬੰਦੇ ਪੁਲਿਸ ਨੇ ਰਾਉਂਡ ਅਪ ਕਰ ਲਏ ਜੀ, ਕਬਜ਼ੇ 'ਚ ਲੈ ਲਏ ਪੁਲਿਸ ਨੇ ਬੰਦੇ। Public update TV ਦੇ ਤਸਵੀਰਾਂ ਇਸ ਵੇਲੇ ਸਾਂਝੀਆਂ ਕਰ ਰਹੇ। ਜਿਹੜੇ ਨਵੇਂ ਦਰਸ਼ਕ ਜੁੜੇ, ਇੱਕ ਵਾਰੀ ਫੇਰ ਦੱਸ ਦਈਏ ਕਿ jalandhar ਦੇ ਸਾਈ ਕਲੋਨੀ ਦੇ ਵਿੱਚ ਜਿਹੜੀ ਵੱਡੀ ਕਾਰਵਾਈ ਹੋਈ ਹੈ, ਉੱਥੇ ਹੀ ਥਾਣਾ ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਨੇ ਜਿਹੜੇ ਆ ਦੋ ਬੰਦੇ ਰਾਉਂਡ ਅਪ ਕੀਤੇ, ਜਿਨ੍ਹਾਂ ਕੋਲੋਂ ਦਾਤ ਕਿਰਪਾਨਾਂ ਵੀ ਜਿਹੜੀਆਂ ਮਿਲੀਆਂ ਔਰ ਉਹ ਬੰਦੇ ਜਿਹੜੇ ਨੇ ਹੁਣ ਥਾਣਾ ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਇੱਥੋਂ ਦੀ ਲੈ ਕੇ ਜਾ ਚੁੱਕੀ ਹੈ, ਜੋ ਕਿ ਸ਼ੱਕ ਦੇ ਬਣਾ ਦੇ ਜਿਹੜਾ ਉਹਨਾਂ ਨੂੰ ਇੱਥੋਂ ਪੁਲਿਸ ਲਗਾਈ ਹੈ। ਔਰ ਮਹੱਲਾ ਨਿਵਾਸੀਆਂ ਦਾ ਕਹਿਣਾ ਕਿ ਇੱਥੇ nasha ਜਿਹੜਾ ਵਿਕਦਾ ਸੀ ਔਰ ਪੁਲਿਸ ਦਾ ਕਹਿਣਾ ਜਿਹੜਾ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਉਹਦੇ ਤਹਿਤ ਸਾਡੀ ਜਿਹੜੀ ਕਾਰਵਾਈ ਹੈ ਔਰ ਲੈ ਕੇ ਗਏ ਆ। ਔਰ ਜੇ ਤੁਹਾਡੇ ਇਲਾਕੇ ਦੇ ਵਿੱਚ ਵੀ ਨਸ਼ਾ ਵਿਕਦਾ ਤਾਂ ਪੁਲਿਸ ਨੂੰ ਇਤਲਾਹ ਦਿਓ, ਕਿਉਂਕਿ ਹੁਣ ਪੁਲਿਸ ਸਤਰਕ ਹੋ ਚੁੱਕੀ ਹੈ, ਸਰਕਾਰ ਸਤਰਕ ਹੋ ਚੁੱਕੀ। ਸਰਕਾਰ ਵੱਲੋਂ ਜਿਹੜੀ ਮੁਹਿੰਮ ਹੈ ਉਹਨੂੰ ਤੇਜ਼ ਕੀਤਾ ਜਾ ਰਿਹਾ। ਨਸ਼ੇ ਵਾਲੇ ਜਿੰਨੇ ਵੀ ਲੋਕ ਹੈ ਉਹਨਾਂ ਨੂੰ ਠੱਲ ਪਾਉਣ ਦੇ ਲਈ ਸਰਕਾਰ ਜਿਹੜੀ ਹੈ ਹੁਣ ਹਰ ਪ੍ਰਯਾਸ ਜਿਹੜਾ ਲਗਾ ਰਹੀ ਕਿ ਨਸ਼ਾ ਕਿਤੇ ਨਾ ਕਿਤੇ ਜਿਹੜੀ ਅਹ, ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗ ਰਿਹਾ ਸੀ ਨਸ਼ਿਆਂ ਦਾ, ਉਹਨੂੰ ਜਿਹੜਾ ਖਤਮ ਕੀਤਾ ਜਾ ਸਕੇ, ਉਹਨੂੰ ਜਿਹੜੀ ਨੱਥ ਪਾਈ ਜਾ ਸਕੇ। ਇਹ ਘਰ ਆ ਜੀ, ਇਹ ਕਾਲਾ ਗੇਟ ਆ ਜਿੱਥੇ ਹੁਣ ਤਾਲਾ ਲੱਗਾ ਹੋਇਆ। ਇੱਥੇ ਪੁਲਿਸ ਦੀ raid ਹੋਈ ਹੈ ਔਰ ਪੁਲਿਸ ਪ੍ਰਸ਼ਾਸਨ ਜਿਹੜੀ ਦੇਖੇ ਤੁਸੀਂ, ਕਿਰਪਾਨਾਂ ਵੀ ਤੁਹਾਨੂੰ ਦਿਖਾਈਆਂ, ਦਾਤ ਵੀ ਦਿਖਾਏ ਨੇ, ਜਿਹੜੇ ਦਾਤ ਵਿੱਚ ਰੱਖ ਕੇ ਅੰਦਰ ਰੱਖੇ ਹੋਏ ਸੀਗੇ, ਦਾਤ ਵੀ ਪੁਲਿਸ ਨੇ ਜਿਹੜੇ ਆ ਬਰਾਮਦ ਕੀਤੇ ਨੇ। ਤਾਂ ਪੁਲਿਸ ਜਾਂ ਨਾਲ ਹੀ ਜਿਹੜੇ ਦਾਤ ਵੀ ਹੈ ਇੱਥੋਂ ਦੀ ਲੈ ਕੇ ਗਈ ਹੈ। ਔਰ ਇਹ ਇਲਾਕੇ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਕਹਿੰਦੇ ਨਸ਼ਾ ਵੇਚ ਰਿਹਾ ਸੀ ਔਰ ਡਰਦੇ ਮਾਰੇ ਲੋਕ ਕੰਪਲੇਂਟ ਨਹੀਂ ਕਰਦੇ ਸੀ।